ਪੰਜਾਬ ਪੁਲਿਸ ਦੀ ਇੱਕ ਲੇਡੀ ਇੰਸਪੈਕਟਰ ਨੇ ਪੰਜਾਬ ਦੇ DGP Gaurav Yadav ਨੂੰ ਇੱਕ ਚਿੱਠੀ ਲਿਖੀ ਹੈ ਕਿ ਮੋਹਾਲੀ ਦੇ ਵਿੱਚ ਇੱਕ ਇੰਟਰਨੈਸ਼ਨਲ ਫਰਾਡ ਚੱਲ ਰਿਹਾ ਸੀ, 100 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਆ, ਜਿਹਦੇ ਕਰਕੇ ਇਹ ਜਿਹੜੀ ਜਾਂਚ ਆ ਮੋਹਾਲੀ ਪੁਲਿਸ ਤੋਂ ਤਬਦੀਲ ਕਰਕੇ bureau of investigation ਜਾਂ ਫਿਰ ਸਾਈਬਰ ਸਟੇਟ ਕ੍ਰਾਈਮ ਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦੋਸ਼ੀਆਂ ਨੂੰ ਬਚਾਉਣ ਲਈ ਮੋਹਾਲੀ ਪੁਲਿਸ ਦੇ ਵੱਡੇ ਅਫਸਰ ਤੇ ਕੁਝ ਰਾਜਨੀਤਿਕ ਲੋਕ ਵੀ ਸ਼ਾਮਲ ਨੇ। ਤੇ ਉਲਟਾ ਉਸ SHO ਨੂੰ ਜਿਹਨੇ 100 ਕਰੋੜ ਰੁਪਏ ਦਾ ਇਹ ਭਾਂਡਾ ਭੰਨਿਆ, ਉਹਨੂੰ ਹੀ ਹੁਣ ਫਸਾਉਣ ਵਾਸਤੇ ਤੇ ਦਫ਼ਤਰਾਂ ਵਿੱਚ ਬੁਲਾ ਕੇ ਉਸ ਲੇਡੀ SHO ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸ਼ਿਕਾਇਤ ਲੇਡੀ SHO ਨੇ ਪੰਜਾਬ ਦੇ DGP Gaurav Yadav ਨੂੰ ਇੱਕ ਸ਼ਿਕਾਇਤ ਦੇ ਰੂਪ ਦੇ ਵਿੱਚ ਗੱਲ ਕੀਤੀ ਆ। ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਇਸ ਮਸਲੇ ਦੇ ਵਿੱਚ ਪੰਜਾਬ ਦੇ DGP Gaurav Yadav ਨੇ ਸੂਬੇ ਦੇ ਮੁੱਖ ਮੰਤਰੀ bhagwant mann ਦੇ ਨਾਲ ਵੀ ਗੱਲਬਾਤ ਕੀਤੀ ਆ ਕਿ ਮੋਹਾਲੀ ਦੇ ਕੁਝ ਪੋਲੀਟੀਸ਼ੀਅਨ ਤੇ ਕੁਝ ਅਫਸਰ ਅਜਿਹੀ ਬਦਨਾਮੀ ਖੱਟ ਰਹੇ ਨੇ ਜਿਸ ਕਰਕੇ ਸਰਕਾਰ ਤੇ ਵੀ ਉਹਨਾਂ ਦੀ ਬਦਨਾਮੀ ਦੇ ਛਿੱਟੇ ਮਾੜੇ ਪੈ ਸਕਦੇ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇੱਕ ਦਲੇਰ ਕੁੜੀ SHO inspector rank ਦੀ ਅਧਿਕਾਰੀ, ਜਿਹੜੀ ਹੁਣ ਖੁਦ ਮੁਸੀਬਤ ਦੇ ਵਿੱਚ ਫਸਦੀ ਦਿਖਾਈ ਦੇ ਰਹੀ ਆ, ਉਹਨੇ ਬਿਨਾਂ ਪਰਵਾਹ ਵੱਡੇ ਪੁਲਿਸ ਅਫਸਰ ਤੇ ਵੱਡੇ ਪੋਲੀਟੀਸ਼ੀਅਨਾਂ ਦੀ ਕੀਤਿਆਂ ਇਹ ਜਾਂਚ ਕੀਤੀ ਆ, ਕਿਉਂਕਿ ਮਸਲਾ 100 ਕਰੋੜ ਰੁਪਏ ਦੇ ਸਾਈਬਰ ਫਰਾਡ ਕੇਸ ਦਾ, ਜਿਹਦੇ ਚੱਲਦਿਆਂ ਉਹਨੂੰ ਲੱਗਾ ਕਿ ਹੁਣ ਉਹਨੂੰ ਹੀ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਸਕਦਾ, ਜਿਸ ਤੋਂ ਬਾਅਦ ਉਹਨਾਂ ਨੇ ਅਪੀਲ ਆਪਣੇ ਮੁਖੀ, ਮਤਲਬ ਪੰਜਾਬ ਦੇ DGP Gaurav Yadav ਨੂੰ ਇੱਕ ਲਿਖਤੀ ਰੂਪ ਦੇ ਵਿੱਚ ਇੱਕ ਚਿੱਠੀ ਭੇਜੀ ਆ ਔਰ ਮੰਗ ਕੀਤੀ ਹੈ ਵੱਡੇ ਪੱਧਰ ਤੇ ਕਿ ਇਸ 100 ਕਰੋੜ ਸਾਈਬਰ ਫਰਾਡ ਕੇਸ ਦੀ ਜਾਂਚ ਸਟੇਟ ਸਾਈਬਰ ਸੈੱਲ ਜਾਂ ਫਿਰ bureau of investigation ਨੂੰ ਦਿੱਤੀ ਜਾਵੇ, ਕਿਉਂਕਿ ਇਸ ਜਾਂਚ ਨੂੰ ਅਗਰ ADGP ਜਾਂ DGP rank ਦੇ ਅਧਿਕਾਰੀ ਕਰਨਗੇ ਤਾਂ ਮੋਹਾਲੀ ਦੇ ਵਿੱਚ ਤੈਨਾਤ ਜਿਹੜੇ ਪੁਲਿਸ ਅਫਸਰ ਵੱਡੇ ਨੇ ਉਹਨਾਂ ਤੇ ਫਿਰ ਪ੍ਰੈਸ਼ਰ ਪਏਗਾ, ਕਿਉਂਕਿ SHO ਜਾਂ DSP rank ਦੇ ਅਧਿਕਾਰੀਆਂ ਨੂੰ ਤੇ ਉਹ ਦਫ਼ਤਰਾਂ ਦੇ ਵਿੱਚ ਬੁਲਾ ਕੇ ਧਮਕਾ ਵੀ ਰਹੇ ਨੇ। ਪੂਰੀ ਗੱਲ ਕਰਦੇ ਹਾਂ ਕਿ ਮੋਹਾਲੀ ਦੇ ਵਿੱਚ ਇੱਕ ਜਨਵਰੀ ਦੀ ਗੱਲ ਆ, ਜਨਵਰੀ 2024 ਦੀ, ਇੱਕ woman inspector, lady inspector SHO rank ਦੀ ਅਧਿਕਾਰੀ ਸੀ, ਉਹ ਤੈਨਾਤ ਸੀ ਡਿਸਟ੍ਰਿਕਟ ਸਾਈਬਰ ਸੈੱਲ ਦੇ ਵਿੱਚ। ਉਸ ਲੇਡੀ SHO ਦਾ ਨਾਮ ਇੰਸਪੈਕਟਰ ਦਾ amanjot Kaur। Amanjot Kaur ਹੋਣੀ ਜਦੋਂ ਬਤੌਰ ਡਿਸਟ੍ਰਿਕਟ ਸਾਈਬਰ ਸੈੱਲ ਦੇ ਇੰਸਪੈਕਟਰ ਸੀ ਤਾਂ ਉਹਨਾਂ ਨੇ ਇੱਕ ਭਾਂਡਾ ਭੰਨਿਆ ਸੀ 100 ਕਰੋੜ ਰੁਪਏ ਸਾਈਬਰ ਫਰਾਡ ਕੇਸ ਦਾ, ਜਿਸ ਤੋਂ ਚੱਲਦਿਆਂ ਹੁਣ ਉਹਨਾਂ ਨੂੰ ਹੀ ਉਲਟਾ ਦੋਸ਼ੀਆਂ ਨੇ ਵੱਡੇ ਅਫਸਰਾਂ ਨਾਲ ਮਿਲ ਕੇ ਘੇਰ ਲਿਆ ਤੇ ਉਹਦੇ ਖਿਲਾਫ ਹੀ ਅਦਾਲਤ ਦੇ ਜ਼ਰੀਏ ਮੁਕੱਦਮਾ ਦਰਜ ਕਰਵਾਇਆ ਗਿਆ। ਹਾਲਾਂਕਿ ਹਾਈ ਕੋਰਟ ਨੇ ਡਿਸਟ੍ਰਿਕਟ ਕੋਰਟ ਦੇ ਫੈਸਲੇ ਤੇ ਸਟੇ ਲਾ ਦਿੱਤੀ ਹੈ। ਇੰਸਪੈਕਟਰ ਅਮਨਜੋਤ ਕੌਰ, ਜੋ ਡਿਸਟ੍ਰਿਕਟ ਸਾਈਬਰ ਸੈੱਲ ਦੀ ਇੰਚਾਰਜ ਮੋਹਾਲੀ ਦੀ ਰਹਿ ਚੁੱਕੀ ਆ, ਉਹਨਾਂ ਨੇ ਪੰਜਾਬ ਦੇ DGP Gaurav Yadav ਨੂੰ ਚਿੱਠੀ ਲਿਖੀ ਆ ਕਿ ਇਹਦੀ ਇੱਕ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕਿਉਂਕਿ 100 ਕਰੋੜ ਰੁਪਏ ਸਾਈਬਰ ਫਰਾਡ ਕੇਸ ਆ, ਜਿਹਦੇ ਚੱਲਦਿਆਂ ਤੁਰੰਤ ਇਹ ਮਾਮਲਾ bureau of investigation ਅਤੇ ਜਾਂ ਫਿਰ ਸਟੇਟ ਸਾਈਬਰ ਸੈੱਲ ਨੂੰ ਦਿੱਤਾ ਜਾਵੇ, ਕਿਉਂਕਿ ਐਡਾ ਵੱਡਾ ਨਪਾਕ ਨੈਕਸਸ ਆ, ਜਿਸ ਨੈਕਸਸ ਦੇ ਵਿੱਚ ਦੋਸ਼ੀ ਪੰਜਾਬ ਦੇ ਪੋਲੀਟੀਸ਼ੀਅਨ ਕੁਝ ਵੱਡੇ ਤੇ ਕੁਝ ਮੋਹਾਲੀ ਪੁਲਿਸ ਦੇ ਅਧਿਕਾਰੀ ਵੀ ਸ਼ਾਮਲ ਹਨ, ਜਿਹੜੇ ਉਸ ਨੂੰ ਹੀ ਉਲਟਾ ਕੇਸ ਦੇ ਵਿੱਚ ਫਸਾ ਸਕਦੇ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ 9 ਜਨਵਰੀ ਨੂੰ ਇਸ ਲੇਡੀ SHO ਨੇ, ਜਿਹੜੇ ਡਿਸਟ੍ਰਿਕਟ ਸਾਈਬਰ ਸੈੱਲ ਦੀ ਇੰਚਾਰਜ ਸੀ, ਉਹਨਾਂ 100 ਕਰੋੜ ਰੁਪਏ ਦੇ ਸਾਈਬਰ ਫਰਾਡ ਦਾ ਜਿਹੜਾ ਭਾਂਡਾ ਵਾ ਉਹ ਭੰਨਿਆ ਸੀ। ਅਸਲ ਦੇ ਵਿੱਚ ਮੋਹਾਲੀ ਦੇ 108 ਸੈਕਟਰ ਦੇ ਵਿੱਚ ਇਹ ਜਿਹੜਾ ਫਰਾਡ ਸਾਈਬਰ ਚੱਲ ਰਿਹਾ ਸੀ। ਹਾਲਾਂਕਿ ਅਜਿਹੇ ਜਿਹੜੇ ਦਫ਼ਤਰ ਨੇ ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਨਹੀਂ ਚੱਲ ਸਕਦੇ ਹੈਗੇ, ਔਰ ਇਹ 108 ਦੀ ਇੱਕ ਸੁਸਾਇਟੀ ਦੇ ਵਿੱਚ ਘਰ ਲਿਆ ਸੀ ਤੇ ਉੱਥੇ ਹੀ ਇਹ ਦਫ਼ਤਰ ਚੱਲ ਰਿਹਾ ਸੀ। ਜਦੋਂ ਅਮਨਜੋਤ ਨੇ ਇਸ ਮਸਲੇ ਦੇ ਵਿੱਚ ਛਾਪਾ ਮਾਰਿਆ ਤਾਂ ਉਹਨੂੰ ਲੱਗਾ ਕਿ 100 ਕਰੋੜ ਰੁਪਏ ਦਾ ਸਾਈਬਰ ਫਰਾਡ ਕੇਸ ਆ, ਜਿਸ ਤੋਂ ਬਾਅਦ ਉਹਨਾਂ ਨੇ ਚਾਰ ਜਾਣਿਆਂ ਦੇ ਮੁਕੱਦਮਾ ਵੀ ਦਰਜ ਕਰ ਲਿਆ ਸੀ। ਇਸ ਸੈੱਲ ਦੇ ਜਿਹੜੇ ਫਰਾਡ ਕਰਨ ਵਾਲਿਆਂ ਦੇ ਵਿੱਚ ਵਰਿੰਦਰ ਰਾਜ ਕਪੂਰੀਆ, ਸੰਕੇਤ, ਸੋਨੂ, ਰਜਤ ਕਪੂਰ ਅਤੇ ਨਿਖਲ ਕਪਲ, ਇਹਨਾਂ ਦੇ ਖਿਲਾਫ ਵੀ ਜਿਹੜੇ ਇੰਡੀਅਨ ਪੀਨਲ ਕੋਡ IPC ਦੀ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹ ਅਸਲ ਦੇ ਵਿੱਚ ਇਸ ਸੈਂਟਰ ਦੇ ਮਾਲਕ ਸਨ ਤੇ ਜਿਸ ਤੋਂ ਬਾਅਦ ਅਮਨਜੋਤ ਕੌਰ ਹੀ ਵਲੇਟੇ ਵਿੱਚ ਆ ਗਈ, ਕਿਉਂਕਿ ਨੈਕਸਸ ਵੱਡਾ ਸੀ। ਜਿਹੜੇ ਇਹ ਕਥਿਤ ਦੋਸ਼ੀ ਸੀ, ਇਹਨਾਂ ਦੀ ਪੋਲੀਟੀਸ਼ੀਅਨਾਂ ਦੇ ਨਾਲ ਵੀ ਸਾਂਝ ਸੀ ਤੇ ਪੁਲਿਸ ਦੇ ਵੱਡੇ ਅਫਸਰਾਂ ਦੇ ਨਾਲ ਵੀ ਸਾਂਝ ਸੀ, ਜਿਹੜੇ ਮੋਹਾਲੀ ਦੇ ਵਿੱਚ ਜਿਨ੍ਹਾਂ ਦੀਆਂ ਡਿਊਟੀਆਂ ਨੇ। ਸਰਕਾਰ ਨੇ ਡਿਊਟੀਆਂ ਤੇ ਆਮ ਲੋਕਾਂ ਦੀ ਭਲਾਈ ਵਾਸਤੇ ਦਿੱਤੀਆਂ ਨੇ, ਪਰ ਕੁਝ ਪੁਲਿਸ ਵਾਲੇ ਮੋਹਾਲੀ ਦੇ ਵਿੱਚ ਅਜਿਹੇ ਅਧਿਕਾਰੀ ਸਨ ਜਿਹੜੇ ਇਹਨਾਂ ਲੋਕਾਂ ਦੇ ਨਾਲ ਮਿਲੇ ਹੋਏ ਸੀ, ਜਿਹਦੇ ਚੱਲਦਿਆਂ ਫਿਰ ਇੱਕ ਪਲਕ ਦੇਵ ਕੋਈ ਹੈ ਜਿਹੜੇ ਆਪਣੇ ਆਪ ਨੂੰ ਵਕੀਲ ਵੀ ਦੱਸਦੇ ਨੇ ਤੇ ਕਈ ਅਜਿਹੇ ਉਹ ਬੈਂਕਾਂ ਦੇ ਉਹ ਆਰਬੀਟਰੇਟਰ ਵੀ ਹਨ, ਜਿਹਦੇ ਚੱਲਦਿਆਂ ਪਲਕ ਦੇਵ ਨੇ ਸ਼ਿਕਾਇਤ ਦਰਜ ਕਰ ਦਿੱਤੀ ਅਮਨਜੋਤ ਦੇ ਖਿਲਾਫ। ਅਮਨਜੋਤ ਦੇ ਖਿਲਾਫ ਫਿਰ ਡਿਸਟ੍ਰਿਕਟ ਕੋਰਟ ਦੇ ਵਿੱਚ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਫਿਰ ਅਮਨਜੋਤ ਦੇ ਖਿਲਾਫ ਹੀ ਅਪ੍ਰੈਲ ਦੇ ਵਿੱਚ ਅਦਾਲਤ ਵੱਲੋਂ ਕ੍ਰਿਮੀਨਲ ਪ੍ਰੋਸੀਜਰ ਕੋਡ CrPC ਧਾਰਾ 156(3) ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਂਦਾ। ਪਲਕਦੇਵ ਇਲਜ਼ਾਮ ਲਗਾਉਂਦੇ ਨੇ SHO ਦੇ ਕਿ ਇੰਸਪੈਕਟਰ ਅਮਨਜੋਤ ਤੇ ਕਿ ਉਹ 25 ਲੱਖ ਰੁਪਏ ਉਸ ਤੋਂ ਮੰਗੇ ਨੇ। ਹਾਲਾਂਕਿ ਇਹ ਫੈਸਲਾ ਦੱਸਿਆ ਜਾ ਰਿਹਾ ਹੈ ਕਿ ਅਦਾਲਤ ਵੱਲੋਂ ਸੋ ਮੋਟੂ ਲਿਆ ਗਿਆ ਸੀ। ਇਸ ਤੋਂ ਬਾਅਦ ਇੰਸਪੈਕਟਰ ਅਮਨਜੋਤ ਕੌਰ ਫਿਰ ਵੀ ਪਰਵਾਹ ਨਹੀਂ ਕਰਦੇ। ਉਹ ਫਿਰ ਉਹਨਾਂ ਨੇ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੈ ਕੇ ਗਏ ਨੇ, ਜਿਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੋਹਾਲੀ ਕੋਰਟ ਦੇ ਉਸ ਫੈਸਲੇ ਤੇ ਰੋਕ ਲਗਾ ਦਿੱਤੀ, ਸਟੇ ਲਗਾ ਦਿੱਤੀ ਗਈ, ਜਿਸ ਦੇ ਤਹਿਤ ਮੋਹਾਲੀ ਕੋਰਟ ਨੇ ਅਮਨਜੋਤ ਕੌਰ ਦੇ ਖਿਲਾਫ CrPC ਦੇ ਸੈਕਸ਼ਨ 156(3 ਦੇ ਤਹਿਤ ਮੁਕੱਦਮਾ ਦਰਜ ਕਰਨ ਦੇ ਆਦੇਸ਼ ਦਿੱਤੇ ਸਨ। ਇਸ ਤੋਂ ਬਾਅਦ ਮੋਹਾਲੀ ਪੁਲਿਸ ਨੇ ਇੰਸਪੈਕਟਰ ਅਮਨਜੋਤ ਕੌਰ ਨੂੰ ਉਹਦਾ ਤਬਾਦਲਾ ਕਰ ਦਿੱਤਾ। ਉਹਨੂੰ ਡਿਸਟ੍ਰਿਕਟ ਸਾਈਬਰ ਸੈੱਲ ਤੋਂ ਬਦਲ ਕੇ ਪੁਲਿਸ ਲਾਈਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉਸ ਸਮੇਂ ਮੋਹਾਲੀ ਪੁਲਿਸ ਦੇ SSP doctor Sandeep Garg ਹੋਣੀ ਸਨ। ਡਾਕਟਰ ਸੰਦੀਪ ਗਰਗ ਨੂੰ ਜਦੋਂ ਲੱਗਾ ਕਿ ਇਹ ਮਸਲਾ ਕਾਫੀ ਵੱਡਾ, ਉਹਨਾਂ ਨੇ ਇੱਕ SIT ਬਣਾ ਦਿੱਤੀ ਗਈ। ਉਸ SIT ਦੇ ਤਿੰਨ ਪੁਲਿਸ ਅਫਸਰ ਲਗਾਏ ਜਾਂਦੇ ਨੇ, ਜਿਹਦੇ 'ਚ IPS officer doctor ਜੋਤੀ ਜਾਦਵ, ਜੋ ਉਸ ਸਮੇਂ SP D ਸਨ, ਇਸੇ ਤਰ੍ਹਾਂ ਹਰਸਿਮਰਨ ਸਿੰਘ ਛੇਤਰਾ, ਜੋ ਉਸ ਸਮੇਂ DSP D ਸਨ, ਤੇ ਸੋਹਾਣਾ ਪੁਲਿਸ ਦੇ SHO Jaspreet Singh Kahlon ਹੋਣਾਂ ਦੇ ਤਹਿਤ ਇੱਕ SIT ਬਣਾਈ ਜਾਂਦੀ ਆ। SIT ਫਿਰ ਦੋਸ਼ੀਆਂ ਨੂੰ ਵੀ ਬੁਲਾਉਂਦੀ ਹੈ, ਜੋ ਸਾਡੇ ਜਾਣਕਾਰ ਦੱਸਦੇ, ਤੇ ਫਿਰ ਇੰਸਪੈਕਟਰ ਅਮਨਜੋਤ ਕੌਰ ਨੂੰ ਵੀ। ਹਾਲਾਂਕਿ ਅਮਨਜੋਤ ਕੌਰ, ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਉਹਨਾਂ ਨੇ ਕਿਹਾ ਕਿ ਜਿੱਥੇ ਉਸ ਸੈਂਟਰ ਦੇ ਜਿਨ੍ਹਾਂ ਦੇ 100 ਕਰੋੜ ਰੁਪਏ ਦੀ ਸਾਈਬਰ ਫਰਾਡ ਕੇਸ ਕੀਤਾ, ਉਸ ਕੇਸ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਗਏ ਨੇ ਵਰਿੰਦਰ ਰਾਜ ਕਪੂਰੀਆ, ਸੰਕੇਤ, ਸੋਨੂ, ਰਜਤ ਕਪੂਰ ਅਤੇ ਨਿਖਲ ਕਪਲ, ਇਹਨਾਂ ਦੇ ਨਾਲ ਉਸ ਪਲਕ ਦੇਵ ਨੂੰ ਵੀ ਨਾਮਜ਼ਦ ਕੀਤਾ ਜਾਵੇ। ਲੇਕਿਨ ਮੋਹਾਲੀ ਪੁਲਿਸ ਜਾਂ SIT ਜਿਹੜੀ ਬਣਦੀ ਆ, ਉਸ ਕੇਸ ਦੇ ਵਿੱਚ ਪਲਕ ਦੇਵ ਨੂੰ ਨਾਮਜ਼ਦ ਨਹੀਂ ਕਰਦੇ ਹੈਗੇ। ਹਾਲਾਂਕਿ ਇਹ ਵੀ ਪਤਾ ਲੱਗਾ ਕਿ ਅਮਨਜੋਤ ਕੌਰ ਹੋਣਾਂ ਨੂੰ, ਜੋ ਪੰਜਾਬ ਪੁਲਿਸ ਦੇ ਹੈੱਡਕੁਆਟਰ ਤੇ ਸਾਡੇ ਜਾਣਕਾਰ ਬੈਠੇ ਨੇ, ਕਿ ਉਸ SHO ਨੂੰ ਵੀ ਮੋਹਾਲੀ ਪੁਲਿਸ ਦੇ ਕੁਝ ਅਧਿਕਾਰੀਆਂ ਨੇ ਧਮਕਾਇਆ ਕਿ ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ, ਨਹੀਂ ਤੇ ਤੁਹਾਡੇ ਖਿਲਾਫ ਵਿਭਾਗੀ ਕਾਰਵਾਈ ਵੀ ਸ਼ੁਰੂ ਹੋਏਗੀ ਔਰ ਤੁਸੀਂ ਮੁਸੀਬਤਾਂ ਦੇ ਵਿੱਚ ਵੀ ਫਸ ਸਕਦੇ ਹੋ। ਹੁਣ ਇਹ ਵੀ ਪਤਾ ਲੱਗਾ ਕਿ ਮੋਹਾਲੀ ਅਦਾਲਤ ਦੇ ਕੁਝ ਜਿਹੜੇ ਵੱਡੇ ਅਫਸਰ ਨੇ, ਉਹਨਾਂ ਨੇ ਇੱਕ ਮੋਹਾਲੀ ਦੇ ਵਿੱਚ ਕੋਠੀ ਵੀ ਲਈ ਆ। ਉਸ ਕੋਠੀ ਦੇ ਵਿੱਚ, ਕਿਉਂਕਿ ਕਈ ਕੋਠੀਆਂ ਉਹ ਹੁੰਦੀਆਂ ਜਿਹੜੀਆਂ ਲੋਕੀ ਲੋਨ ਲੈ ਲੈਂਦੇ ਨੇ, ਉਹਨਾਂ ਕੋਲ ਬਾਅਦ 'ਚ ਕਿਸ਼ਤਾਂ ਨਹੀਂ ਦਿੱਤੀਆਂ ਜਾਂਦੀਆਂ, ਫਿਰ ਬੈਂਕਾਂ ਜਿਹੜੀਆਂ ਨੇ ਉਹ ਆਪਣੇ ਕਬਜ਼ੇ ਵਿੱਚ ਲੈ ਲੈਂਦੀਆਂ ਨੇ, ਤੇ ਫਿਰ ਕਈ ਬੈਂਕਾਂ ਨੇ ਅਜਿਹੀ ਪ੍ਰਾਪਰਟੀ ਨੂੰ ਸੇਲ ਕਰਨ ਵਾਸਤੇ ਜਿਹੜੇ ਨੇ ਆਰਬੀਟਰੇਟਰ ਵੀ ਲਾਏ ਹੁੰਦੇ ਨੇ।
ਤੇ ਜਿਹੜੇ ਕਥਿਤ ਦੋਸ਼ੀ ਇਸ ਕੇਸ ਦੇ ਵਿੱਚ ਉਹਨਾਂ ਦੇ ਕੋਈ ਜਾਣਕਾਰ ਸੀ, ਆਰਬੀਟਰੇਟਰ ਤੇ ਮੋਹਾਲੀ ਅਦਾਲਤ ਦੇ ਕੁਝ ਵੱਡੇ ਜਿਹੜੇ ਲੋਕ ਸੀ, ਉਹਨਾਂ ਦੀ ਇੱਕ ਕੋਠੀ ਉਹਨਾਂ ਨੂੰ ਮਿਲ ਜਾਂਦੀ ਹੈ, ਸਿੰਗਲ ਬਿੱਡ ਦੇ ਵਿੱਚ ਕੋਠੀ ਮਿਲ ਜਾਂਦੀ ਹੈ। ਹਾਲਾਂਕਿ ਉਹ ਕੋਠੀ ਬਹੁਤ ਕਰੋੜਾਂ ਦੀ ਸੀ, ਲੇਕਿਨ ਦੱਸਿਆ ਜਾ ਰਿਹਾ ਕਿ ਉਹ 2.5-3 ਕਰੋੜ ਦੇ ਵਿੱਚ ਹੀ ਸਿੰਗਲ ਬੈੱਡ ਦੇ ਵਿੱਚ ਕੋਠੀ ਕਿਸੇ ਵੱਡੇ ਅਫਸਰ ਨੂੰ ਮਿਲ ਜਾਂਦੀ ਹੈਗੀ ਹੈ। ਇਹ ਇੱਕ ਨਪਾਕ ਗੱਠਜੋੜ ਸੀ, ਜਿਸ ਤੋਂ ਬਾਅਦ ਉਸ ਇੰਸਪੈਕਟਰ ਅਮਨਜੋਤ ਕੌਰ ਨੂੰ ਲੱਗਾ ਕਿ ਇਹ ਨੈਕਸਸ ਬਹੁਤ ਵੱਡਾ, ਕਿਉਂਕਿ ਤਾਂ ਹੀ ਮੋਹਾਲੀ ਦੇ ਵਿੱਚ ਲੰਮੇ ਸਮੇਂ ਤੋਂ ਇਹ 100 ਕਰੋੜ ਦਾ ਜਿਹੜਾ ਫਰਾਡ ਚੱਲ ਰਿਹਾ ਸੀ, ਜਿਸ ਕਰਕੇ ਉਹਨਾਂ ਨੂੰ ਲੱਗਾ ਕਿ ਜਿਹੜੇ ਪੋਲੀਟੀਸ਼ੀਅਨ ਤੇ ਪੁਲਿਸ ਦੇ ਵੱਡੇ ਲੋਕ ਮਿਲੇ ਨੇ, ਇਸ ਕਰਕੇ ਉਹਨਾਂ ਨੂੰ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਜਾਂ ਉਸ ਲੇਡੀ ਇੰਸਪੈਕਟਰ ਨੂੰ ਲੱਗਾ ਹੋਊਗਾ ਕਿ ਇਸ ਮਸਲੇ ਦੀ ਫਿਰ ਉਹਨਾਂ ਨੂੰ ਹੋਰ ਇਸ ਮਸਲੇ ਦੇ ਵਿੱਚ ਘੇਰਿਆ ਜਾ ਸਕਦਾ ਤੇ ਕਿਉਂ ਨਾ ਉਹਨਾਂ ਵੱਲੋਂ ਫਿਰ ਇਸ ਮਸਲੇ ਦੇ ਵਿੱਚ ਨਿਰਪੱਖ ਜਾਂਚ ਕਰਵਾਉਣ ਵਾਸਤੇ ਪੰਜਾਬ ਦੇ DGP ਦਾ ਦਰਵਾਜ਼ਾ ਖੜਕਾਇਆ ਜਾਵੇ। ਤੇ ਜਿਸ ਤੋਂ ਬਾਅਦ ਜੋ ਜਾਣਕਾਰ ਦੱਸਦੇ ਨੇ ਕਿ ਇੰਸਪੈਕਟਰ ਅਮਨਜੋਤ ਕੌਰ ਹੋਣਾਂ ਨੇ ਪੰਜਾਬ ਦੇ DGP ਨੂੰ ਚਿੱਠੀ ਲਿਖ ਦਿੱਤੀ ਹੈਗੀ। ਉਹਦੇ 'ਚ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਸਮੁੱਚੇ ਕਾਂਡ ਦੀ, ਇਸ ਸਮੁੱਚੇ ਫਰਾਡ ਦੀ, ਇਸ ਸਮੁੱਚੇ ਹੇਰਾਫੇਰੀ ਦੀ, ਇਸ ਠੱਗੀ ਦੀ, ਜੋ ਕਰੀਬ 100 ਕਰੋੜ ਰੁਪਏ ਦਾ ਅੰਦਾਜ਼ਾ, 100 ਕਰੋੜ ਰੁਪਏ ਸਾਈਬਰ ਫਰਾਡ ਕੇਸ ਦੀ ਜਿਹੜੀ ਜਾਂਚ ਆ, ਜਾਂ ਤੇ ਘੱਟੋ ਘੱਟ ਸਟੇਟ ਸਾਈਬਰ ਸੈੱਲ ਕਰੇ ਜਾਂ ਫਿਰ ਜਿਹੜੀ ਪੰਜਾਬ ਪੁਲਿਸ ਦਾ ਸਪੈਸ਼ਲ ਇਨਵੈਸਟੀਗੇਸ਼ਨ ਵਿੰਗ ਆ, ਜਿਸ ਨੂੰ bureau of investigation ਕਿਹਾ ਜਾਂਦਾ, ਜਿਹਦੇ ਮੁਖੀ ਨੇ ਸੀਨੀਅਰ IPS officer LK Yadav, ਉਹਨਾਂ ਨੂੰ ਦਿੱਤੀ ਜਾਵੇ ਤੇ ਘੱਟੋ ਘੱਟ ਇਹ ਜਿਹੜੀ ਜਾਂਚ ਆ ADGP rank ਜਾਂ DGP rank ਦਾ ਕਰੇ, ਤਾਂ ਜੋ ਇਹ ਜਿਹੜਾ ਨੈਕਸਸ ਆ, ਵੱਡਾ ਨੈਕਸਸ ਜਿਹਦੇ ਵਿੱਚ ਮੋਹਾਲੀ ਦੇ ਵੱਡੇ ਪੁਲਿਸ ਅਫਸਰ ਵੀ ਆ ਤੇ ਕੁਝ ਪੋਲੀਟੀਸ਼ੀਅਨਾਂ ਦਾ ਵੀ ਨਾਮ ਲੱਗ ਰਿਹਾ, ਤਾਂ ਜੋ ਇਹ ਪਰਦਾ ਫਾਸ਼ ਹੋਵੇ ਤੇ ਜਿਹੜੇ ਨਕਾਬ ਗੱਠਜੋੜ ਦੇ ਜਿਹੜੇ ਚਿਹਰੇ ਨੇ ਉਹਨਾਂ ਦੇ ਚਿਹਰੇ ਬੇਨਕਾਬ ਹੋਣ। ਜਿਸ ਦੇ ਚੱਲਦਿਆਂ ਇਸ ਮਸਲੇ ਦੇ ਵਿੱਚ ਉਹਨਾਂ ਨੇ ਹੁਣ ਜਿਹੜੀ ਚਿੱਠੀ ਲਿਖੀ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਥੋਰਲੀ ਜਿਹੜੀ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਜਿੱਥੇ ਨੈਕਸਸ ਆ ਉਹਦੇ 'ਚ ਪੁਲਿਸ ਅਫਸਰਾਂ ਦਾ ਤੇ ਲੋਕਲ ਪੁਲਿਸ ਅਫਸਰਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਆ, ਜਿਹਦੇ ਚੱਲਦਿਆਂ ਅਗਰ ਇਸ ਕੇਸ ਦੀ ਨਿਰਪੱਖ ਜਾਂਚ ਚਾਹੀਦੀ ਆ ਤੇ ਮਸਲਾ ਫਿਰ bureau of investigation ਜਾਂ ਸਟੇਟ ਸਾਈਬਰ ਕ੍ਰਾਈਮ ਨੂੰ ਦਿੱਤਾ ਜਾਵੇ। ਇਸ ਮਸਲੇ ਦੇ ਵਿੱਚ ਇੰਗਲਿਸ਼ ਨਿਊਜ਼ਪੇਪਰ ਦਾ ਇੰਡੀਅਨ ਐਕਸਪ੍ਰੈਸ ਦੇ ਮੋਹਾਲੀ ਤੋਂ ਜਰਨਲਿਸਟ ਜਗਦੀਪ ਸਿੰਘ ਦੀਪ ਹੋਣਾਂ ਦੀ ਵੀ ਇੱਕ ਡਿਟੇਲ ਖਬਰ ਛਪੀ ਆ, ਜਿਹਦਾ ਟਾਈਟਲ ਹੈ "Woman inspector write to DGP, seeks probe into hundreds crore cyber fraud case." ਔਰ ਜਿਸ ਦੇ ਬਾਅਦ ਅਸੀਂ ਹੋਰ ਜਾਣਕਾਰੀ ਇਕੱਠੀ ਕੀਤੀ ਹੈ। ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ, ਉਹਦੇ 'ਚ ਜਗਦੀਪ ਸਿੰਘ ਦੀਪ ਹੋਣੀ ਲਿਖਦੇ ਨੇ ਕਿ ਇੱਕ ਵੂਮਨ ਇੰਸਪੈਕਟਰ ਵੱਲੋਂ ਪੰਜਾਬ ਦੇ DGP Gaurav Yadav ਨੂੰ ਚਿੱਠੀ ਲਿਖੀ ਗਈ ਹੈ ਕਿ 100 ਕਰੋੜ ਦਾ ਜਿਹੜਾ ਸਾਈਬਰ ਫਰਾਡ ਕੇਸ ਆ, ਉਹਦੀ ਜਿਹੜੀ ਜਾਂਚ ਆ ਉਹ ਸਟੇਟ ਸਾਈਬਰ ਕ੍ਰਾਈਮ ਜਾਂ ਫਿਰ bureau of investigation ਨੂੰ ਦਿੱਤੀ ਜਾਵੇ, ਤਾਂ ਜੋ ਪੁਲਿਸ ਤੇ ਪੋਲੀਟੀਸ਼ਨ ਦਾ ਜਿਹੜਾ ਨੈਕਸਸ ਆ ਉਹ ਟੁੱਟੇ। ਔਰ ਦੂਜਾ ਉਹਨਾਂ ਨੂੰ ਇਹ ਵੀ ਡਰ ਹੈ ਕਿ ਇਸ ਕੇਸ ਦੇ ਵਿੱਚ ਉਹਨਾਂ ਨੂੰ ਪੁਲਿਸ ਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੇ ਗੱਠਜੋੜ ਕਰਕੇ ਉਹਨਾਂ ਦੇ ਖਿਲਾਫ ਵੀ ਝੂਠਾ ਜਿਹੜਾ ਕੇਸ ਆ ਦਰਜ ਹੋ ਸਕਦਾ। ਹਾਲਾਂਕਿ ਮੋਹਾਲੀ ਦੀ ਇੱਕ ਅਦਾਲਤ ਵੱਲੋਂ ਅਪ੍ਰੈਲ ਦੇ ਵਿੱਚ ਹੀ ਪਲਕਦੇਵ ਨਾਮਕ ਇੱਕ ਪਟੀਸ਼ਨਰ ਦੀ ਸ਼ਿਕਾਇਤ ਤੇ ਕੇਸ ਜਿਹੜਾ ਵਾ CrPC section ਜਿਹੜਾ ਵਾ 156 ਤਹਿਤ ਅਮਨਜੋਤ ਕੌਰ ਹੋਣਾਂ ਦੇ ਖਿਲਾਫ ਦਰਜ ਕੀਤਾ ਗਿਆ, ਜਿਸ ਨੂੰ ਹਾਈ ਕੋਰਟ ਵੱਲੋਂ ਸਟੇ ਦਿੱਤੀ ਗਈ ਹੈ। ਪਰ ਹਾਲੇ ਵੀ ਇੰਸਪੈਕਟਰ ਅਮਨਜੋਤ ਕੌਰ ਨੂੰ ਡਰ ਹੈ ਕਿ ਜਿਹੜਾ ਕਥਿਤ ਦੋਸ਼ੀ ਪੁਲਿਸ ਅਫਸਰ ਤੇ ਪੋਲੀਟੀਸ਼ਨ ਉਹਨਾਂ ਦੇ ਸਰਵਿਸ ਵੀ ਖਰਾਬ ਕਰ ਸਕਦੇ ਨੇ, ਜ਼ਿੰਦਗੀ ਵੀ ਤਬਾਹ ਕਰ ਸਕਦੇ ਨੇ, ਉਹਨਾਂ ਦੇ ਖਿਲਾਫ ਹੋਰ ਵੀ ਕੇਸ ਦਰਜ ਹੋ ਸਕਦਾ। ਇਸ ਮਸਲੇ 'ਚ ਹੀ ਉਹਨਾਂ ਨੇ ਪੰਜਾਬ ਦੇ DGP Gaurav Yadav ਸਾਹਿਬ ਨੂੰ ਇੱਕ ਚਿੱਠੀ ਲਿਖੀ ਸੀ। ਮੋਹਾਲੀ ਤੋਂ ਜਿਹੜੇ ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ ਨੇ ਜਗਦੀਪ ਸਿੰਘ ਦੀਪ, ਉਹਨਾਂ ਨੇ ਇਸ ਮਸਲੇ ਦੇ ਵਿੱਚ ਇੰਸਪੈਕਟਰ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਸਿਰਫ ਦੋ ਲਫ਼ਜ਼ਾਂ ਦੇ ਵਿੱਚ ਹੀ ਆਪਣੀ ਗੱਲ ਰੱਖ ਦਿੱਤੀ ਹੈ ਕਿ ਉਹ ਆਲਰੇਡੀ ਇਸ ਮਸਲੇ ਦੇ ਵਿੱਚ ਆਪਣੇ ਸੀਨੀਅਰ ਅਫਸਰਾਂ ਨੂੰ ਦੱਸ ਚੁੱਕੇ ਨੇ, ਇਸ ਤੋਂ ਇਲਾਵਾ ਮੈਂ ਇਸ ਕੇਸ ਦੇ ਵਿੱਚ ਹੋਰ ਕੁਝ ਨਹੀਂ ਦੱਸ ਸਕਦੀ। ਪਰ ਜੋ ਸਾਡੇ ਪੁਲਿਸ ਹੈੱਡਕੁਆਟਰ ਤੇ ਜਾਣਕਾਰ ਬੈਠੇ ਨੇ, ਉੱਥੇ ਪਤਾ ਲੱਗਾ ਕਿ ਇਹ 100 ਕਰੋੜ ਦਾ ਫਰਾਡ ਹੈ ਜਿਹਦੇ 'ਚ ਕਥਿਤ ਦੋਸ਼ੀ ਨੇ, ਔਰ ਜਿਸ ਕਰਕੇ ਉਹਨਾਂ ਦੋਸ਼ੀਆਂ ਦੇ ਸਬੰਧ ਮੋਹਾਲੀ ਦੇ ਪੁਲਿਸ ਅਫਸਰਾਂ ਦੇ ਨਾਲ ਵੀ ਆ ਤੇ ਪੋਲੀਟੀਸ਼ੀਅਨਾਂ ਦੇ ਨਾਲ ਵੀ ਆ। ਤੇ ਪੰਜਾਬ ਦੇ DGP Gaurav Yadav ਨੇ ਇਸ ਮਸਲੇ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਨੂੰ ਵੀ ਇਹ ਸਾਰੀ ਕਹਾਣੀ ਦੱਸ ਦਿੱਤੀ ਹੈ ਕਿ ਕੁਝ ਪੁਲਿਸ ਅਫਸਰ ਤੇ ਕੁਝ ਪੋਲੀਟੀਸ਼ੀਅਨ ਇਸ ਫਰਾਡ ਨੂੰ ਛੁਪਾਉਣ ਦੇ ਵਿੱਚ, ਦਬਾਉਣ ਦੇ ਵਿੱਚ ਆਪਣੀ ਭਰਪੂਰ ਕੋਸ਼ਿਸ਼ਾਂ ਕਰ ਰਹੇ ਨੇ ਤੇ ਇਸ ਕਰਕੇ ਸਰਕਾਰ ਦੀ ਵੀ ਬਦਨਾਮੀ ਹੋਏਗੀ। ਇਹ ਵੀ ਪਤਾ ਲੱਗਾ ਕਿ SIT ਨੂੰ ਵੀ ਪੰਜਾਬ ਦੇ DGP Gaurav Yadav ਵੱਲੋਂ ਬੁਲਾਇਆ ਗਿਆ ਸੀ ਤੇ ਉਹਨਾਂ ਵੱਲੋਂ ਸਖਤੀ ਨਾਲ ਆਦੇਸ਼ ਜਾਰੀ ਕੀਤੇ ਗਏ ਨੇ ਕਿ ਇਸ ਮਸਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਹੁਣ ਫਿਲਹਾਲ ਦੇਖਦੇ ਹਾਂ ਕਿ ਪੰਜਾਬ ਦੇ DGP Gaurav Yadav ਸਾਹਿਬ ਅਤੇ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਇਸ 100 ਕਰੋੜ cyber fraud case ਦੀ ਨਿਰਪੱਖ ਜਾਂਚ ਕਰਵਾਉਣਗੇ। ਕੀ ਇਹ ਮਾਮਲਾ ਜਿਹੜੀ ਮੋਹਾਲੀ ਪੁਲਿਸ ਦੇ ਉਸ ਸਮੇਂ ਦੇ SSP doctor Sandeep Garg ਵੱਲੋਂ ਬਣਾਈ ਗਈ ਜਿਹੜੀ 3 ਮੈਂਬਰੀ SIT ਸੀ, ਜਿਹਦੇ 'ਚ ਡਾਕਟਰ ਜੋਤੀ ਜਾਦਵ ਜੋ SP D ਸਨ ਉਸ ਸਮੇਂ, DSP Harsimran Singh Chhetra ਜੋ ਉਸ ਸਮੇਂ DSP D ਸੀ ਤੇ SHO Sohana ਉਸ ਸਮੇਂ ਜਸਪ੍ਰੀਤ ਸਿੰਘ ਕਾਹਲੋਂ, ਇਹ ਜਿਹੜੀ 3 ਮੈਂਬਰੀ SIT Mohali ਦੇ ਉਸ ਸਮੇਂ ਦੇ SSP doctor Sandeep Garg ਵੱਲੋਂ ਬਣਾਈ ਗਈ ਸੀ, ਕੀ ਹੁਣ SIT Punjab police ਦੇ DGP ਭੰਗ ਕਰਕੇ ਇਹ ਮਾਮਲਾ ਸਟੇਟ ਸਾਈਬਰ ਕ੍ਰਾਈਮ ਨੂੰ ਦੇਣਗੇ ਜਾਂ ਫਿਰ ਸਟੇਟ ਸਾਈਬਰ ਕ੍ਰਾਈਮ ਦੀ ਦੇਣ ਦੀ ਥਾਂ bureau of investigation ਨੂੰ ਦੇਣਗੇ? ਕਿਉਂਕਿ ਮਾਮਲਾ ਬਹੁਤ ਸੰਗੀਨ ਹੈ। ਜਿੱਥੇ ਵਾਕਈ ਇਹ ਜਿਹੜਾ 100 ਕਰੋੜ ਰੁਪਏ ਦਾ ਸਾਈਬਰ ਫਰਾਡ ਕੇਸ ਆ, ਇਹ ਮਾਮਲਾ ਤੇ ਵੈਸੇ bureau of investigation ਜਾਂ DGP level ਦੇ ਅਧਿਕਾਰੀ ਨੂੰ ਇਸ ਮਸਲੇ ਦੀ ਜਾਂਚ ਕਰਨੀ ਚਾਹੀਦੀ ਆ। ਜਿਨ੍ਹਾਂ ਲੋਕਾਂ ਦੇ ਨਾਲ ਠੱਗੀ ਵੱਜੀ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਉਸ ਲੇਡੀ ਇੰਸਪੈਕਟਰ ਅਮਨਜੋਤ ਕੌਰ ਨੂੰ ਜਿੱਥੇ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨੂੰ ਖਿਤਾਬ ਜਾਂ ਇਨਾਮ ਮਿਲਣਾ ਚਾਹੀਦਾ ਗਾ। ਪਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਭ ਤੋਂ ਵੱਡਾ ਜਿਹੜਾ ਮਸਲਾ ਆ ਕਿ ਇਹ ਜਿਹੜਾ ਘਰ ਦੇ ਵਿੱਚ ਸੈਕਟਰ 108 ਦੇ ਵਿੱਚ ਸਾਈਬਰ ਫਰਾਡ ਕੇਸ ਦੀਆਂ ਕਹਾਣੀਆਂ ਜਾਂ ਪੈਸੇ ਦੀ ਖੇਡ ਚੱਲ ਰਹੀ ਸੀ, ਉਹਨਾਂ ਨੇ ਉਹਨੂੰ ਹਾਲੇ ਤੱਕ ਇਨਕਮ ਟੈਕਸ ਵੱਲੋਂ ਜਾਂ ਪੰਜਾਬ ਦੇ ਕਿਸੇ ਵੀ ਮਹਿਕਮੇ ਵੱਲੋਂ ਨੋਟਿਸ ਨਹੀਂ ਕੱਢੇ ਗਏ ਹੈਗੇ ਨੇ, ਕਿਉਂਕਿ ਬਹੁਤ ਵੱਡਾ ਇੱਕ ਨੈਕਸਸ ਆ। ਹਾਲਾਂਕਿ ਘਰ ਦੇ ਵਿੱਚ ਦਫ਼ਤਰ ਨਹੀਂ ਚਲਾਏ ਜਾ ਸਕਦੇ, 100 ਕਰੋੜ ਰੁਪਏ ਦਾ ਗਬਨ ਹੋ ਗਿਆ, ਇਨਕਮ ਟੈਕਸ ਸੁੱਤਾ ਰਹਿ ਗਿਆ, ਪੰਜਾਬ ਦੇ ਡਿਪਾਰਟਮੈਂਟ ਸੁੱਤੇ ਰਹਿ ਗਏ ਕਿ ਆਖਿਰ ਘਰ ਦੇ ਵਿੱਚ ਕਿਵੇਂ ਦਫ਼ਤਰ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਜਦ ਇਸ ਲੜਕੀ ਨੇ, ਇਸ ਲੇਡੀ ਇੰਸਪੈਕਟਰ ਨੇ ਇਹ ਪੂਰਾ ਜਿਹੜਾ ਪਰਦਾ ਫਾਸ਼ ਕੀਤਾ ਗਿਆ ਤੇ ਫਿਰ ਜਿਨ੍ਹਾਂ ਦੀ ਇਹਨਾਂ ਕਥਿਤ ਦੋਸ਼ੀਆਂ ਦੇ ਨਾਲ ਸਾਂਝ ਸੀ, ਉਹਨਾਂ ਨੂੰ ਭਾਜੜਾਂ ਪੈ ਗਈਆਂ ਤੇ ਮੁਸੀਬਤ ਉਲਟਾ ਇੰਸਪੈਕਟਰ ਅਮਨਜੋਤ ਕੌਰ ਮੁਸੀਬਤਾਂ ਦੇ ਵਿੱਚ ਘਿਰ ਗਏ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕੁੜੀ ਬਹਾਦਰ ਆ, ਇਸੇ ਕਰਕੇ ਉਹਨੇ ਪਰਵਾਹ ਨਹੀਂ ਕੀਤੀ। ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਹ ਖੁਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਈ, ਜਿਸ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇ ਲਾ ਦਿੱਤੀ। ਉਹਦੇ ਉਸ ਕੇਸ ਦੀ ਸੁਣਵਾਈ ਹੁਣ 9 ਸਤੰਬਰ ਨੂੰ। ਹਾਲਾਂਕਿ ਉਸ ਕੁੜੀ ਨੇ, ਲੇਡੀ ਇੰਸਪੈਕਟਰ ਨੇ ਪੰਜਾਬ ਦੇ DGP ਦੇ ਨਾਲ ਵੀ ਗੱਲਬਾਤ ਕੀਤੀ ਹੈ, DGP ਨੇ ਵੀ ਉਹਨਾਂ ਨੂੰ ਹੌਸਲਾ ਦਿੱਤਾ। ਹੁਣ ਸਭ ਤੋਂ ਵੱਡਾ ਸਵਾਲ ਆ ਕਿ ਇੱਕ ਪਾਸੇ ਪੰਜਾਬ ਦੇ DGP Gaurav Yadav ਸਾਹਿਬ, ਦੂਜੇ ਪਾਸੇ ਸੂਬੇ ਦੇ ਗ੍ਰਹਿ ਮੰਤਰੀ, ਮੁੱਖ ਮੰਤਰੀ bhagwant mann, ਉਹਨਾਂ ਨੂੰ ਚਾਹੀਦਾ ਹੈਗਾ ਕਿ ਇਸ ਲੇਡੀ ਇੰਸਪੈਕਟਰ ਨੂੰ ਸ਼ਾਬਾਸ਼ ਦੇਣ, ਕਿਉਂਕਿ ਜਿਹਨੇ 100 ਕਰੋੜ ਰੁਪਏ ਦਾ ਪਰਦਾਫਾਸ਼ ਕੀਤਾ ਔਰ ਜਿਹੜੇ ਲੋਕ ਮਹਿਕਮੇ ਦੇ ਜਾਂ ਪੋਲੀਟੀਸ਼ੀਅਨ ਉਸ ਕੁੜੀ ਲੇਡੀ SHO ਨੂੰ ਧਮਕਾ ਰਹੇ ਨੇ, ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਨੇ ਔਰ ਮਾਮਲਾ bureau of investigation ਨੂੰ ਸੌਂਪਣਾ ਚਾਹੀਦਾ ਹੈਗਾ, ਤਾਂ ਜੋ ਪਤਾ ਲੱਗ ਸਕੇ ਕਿ ਇਸ ਖੇਡ ਦੇ ਵਿੱਚ ਕੌਣ-ਕੌਣ ਦੋਸ਼ੀ ਨੇ ਔਰ ਜਿਹੜੇ ਇਹ ਲੋਕ ਨੇ, ਜਿਨ੍ਹਾਂ ਕਥਿਤ ਦੋਸ਼ੀ ਵਰਿੰਦਰ ਰਾਜ ਕਪੂਰੀਆ, ਸੰਕੇਤ ਸੋਨੂ, ਰਜਤ ਕਪੂਰ, ਇਹਨਾਂ ਦੇ ਸਬੰਧ ਕਿਹੜੇ ਪੋਲੀਟੀਸ਼ੀਅਨ ਦੇ ਨਾਲ, ਉਹ ਕਿਹੜੇ ਪਾਰਟੀ ਦੇ ਲੀਡਰ ਨੇ, ਕਿਸ ਲੈਵਲ ਦੇ ਲੀਡਰ ਨੇ, ਕਿਹੜੇ ਜ਼ਿਲ੍ਹੇ ਦੇ ਨੇ, ਇਹ ਜਿਹੜੇ ਲੁਕੇ ਹੋਏ ਪਹਿਲੂ ਨੇ, ਇਹ ਵੀ ਉਜਾਗਰ ਹੋਣੇ ਚਾਹੀਦੇ ਨੇ। ਪਰ ਹੁਣ ਮਾਮਲਾ ਦੱਸਿਆ ਜਾ ਰਿਹਾ ਹੈ ਕਿ DGP ਤੱਕ ਪਹੁੰਚ ਗਿਆ ਤੇ DGP ਨੇ ਇਸ ਮਸਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਜਾਣਕਾਰੀ ਦੇ ਦਿੱਤੀ ਹੈ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਨਿਰਪੱਖ ਜਾਂਚ ਹੁੰਦੀ ਆ ਜਾਂ ਫਿਰ ਜਿਹੜਾ ਮਸਲਾ ਲੇਡੀ SHO Amanjot Kaur ਨੇ ਉਠਾਇਆ ਸੀ, ਉਸ ਤੇ ਪਰਦਾ ਪੈ ਜਾਵੇਗਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।